ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach channel. Nirbhay Sach channel ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਸਕਰਨ ਸਿੰਘ ਸੰਧਵਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਾਲ ਇੱਥੇ ਪਹੁੰਚੇ ਹੈ ਸਰਦਾਰ ਬੋਹੜ ਸਿੰਘ ਘਾਰੂ, ਦਲਿਤ ਮਹਾਪੰਚਾਇਤ ਦੇ ਵਾਈਸ ਚੇਅਰਮੈਨ ਸਾਹਿਬ। ਇਹ ਜਿੱਥੇ ਕਿਤੇ ਦਲਿਤ ਦੀ ਗੱਲ ਹੁੰਦੀ ਹੈ ਜਾਂ ਦਲਿਤ ਸਮਾਜ ਵਿਰੋਧੀ ਕੋਈ ਗੱਲਾਂ ਹੁੰਦੀਆਂ ਜਾਂ ਕਿਸੇ ਕਿਸਮ ਦਾ ਕੋਈ ਵਿਤਕਰਾ ਹੁੰਦਾ ਹੈ, ਤਾਂ ਉੱਥੇ ਇਹ 24 ਘੰਟੇ ਖੜਦੇ ਆ। ਅੱਜ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਜਿਹੜੀਆਂ ਪੰਚਾਇਤੀ ਜ਼ਮੀਨਾਂ ਹੈ, ਦਲਿਤ ਸਮਾਜ ਦੇ ਹਿੱਸੇ ਵਿੱਚ ਆਉਂਦੀਆਂ ਤੇ ਉਹਨਾਂ ਬਾਰੇ ਕਿਉਂ ਲੜਾਈ ਝਗੜੇ ਪਿੰਡਾਂ ਦੇ ਵਿੱਚ ਹੋ ਰਹੇ ਆ, ਇਹਨਾਂ ਨੂੰ ਲੈ ਕੇ ਆਪਾਂ ਅੱਜ ਗੱਲਬਾਤ ਕਰਦੇ ਆਂ। ਘਾਰੂ ਸਾਹਿਬ, ਇਸ ਚੈਨਲ ਤੇ ਪਹੁੰਚਣ ਤੇ ਤੁਹਾਨੂੰ ਜੀ ਆਇਆਂ ਆਖਿਆ ਜਾਂਦਾ ਹੈ ਤੇ ਬਹੁਤ ਬਹੁਤ ਸਵਾਗਤ ਹੈ ਇਸ ਚੈਨਲ ਤੇ, ਤੇ ਤੁਸੀਂ ਇਹਦੇ ਬਾਰੇ ਪੂਰੀ ਜਾਣਕਾਰੀ ਦਿਓ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਨਿਰਭੈ ਚੈਨਲ ਦਾ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਰਹੇ ਮੇਰੇ ਸੂਝਵਾਨ ਸਾਡੇ ਭਾਰਤ ਵਾਸੀ ਤੇ ਪੰਜਾਬ ਵਾਸੀ, ਮਜ਼ਦੂਰ, ਕਿਸਾਨ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵਿਸ਼ਾ ਅੱਜ ਦਾ ਰੱਖਿਆ ਵੀ ਜਿਹੜੀਆਂ ਦਲਿਤ ਕੋਟੇ ਦੀਆਂ ਜ਼ਮੀਨਾਂ ਹੈਗੀਆਂ, ਉਹਨਾਂ ਤੇ ਆਵਾਜ਼ ਦਿਨੋਂ ਦਿਨ ਦਿਨੋਂ ਦਿਨ ਜਿਹੜਾ ਹੈਗਾ ਡਾਕਟਰ ਸਾਹਿਬ ਵਧਦਾ ਜਾ ਰਿਹਾ ਹੈ। ਉਹ ਕਾਰਨ ਇਹ ਹੈ ਵੀ ਪੰਜਾਬ ਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ, ਪੂਰੇ ਪੰਜਾਬ ਦੇ ਵਿੱਚ 25% 100 ਚੋਂ ਜਿਹੜੀਆਂ ਹੈਗੀਆਂ ਉਹ ਗਰੀਬਾਂ ਦਲਿਤ ਪਰਿਵਾਰਾਂ ਦੀਆਂ ਜ਼ਮੀਨਾਂ ਪਈਆਂ। ਹਰ ਪਿੰਡ ਦੇ ਵਿੱਚ ਜਿੱਥੇ ਵੀ ਕਿਤੇ ਪੰਚਾਇਤੀ ਜ਼ਮੀਨ ਪਈ ਹੈ, ਇੱਕ ਪੰਚਾਇਤੀ ਜ਼ਮੀਨ ਐਸੀ ਕੋਟੇ ਦਾ ਹਿੱਸਾ ਹੁੰਦਾ ਹੈ। ਉਹ ਹਿੱਸਾ ਉਹਦੇ ਵਿੱਚ ਜਿਹੜੀ ਹੈਗੀ ਆ ਸਰਕਾਰੀ ਬੋਲੀ, ਜਿਹੜੀ ਰਿਜ਼ਰਵ ਕੈਟਾਗਰੀ ਦੀ ਜਿਹੜੀ ਹੈਗੀ ਆ ਜ਼ਮੀਨ ਹੁੰਦੀ ਆ, ਉਹਦੇ ਤੇ ਐਸੀ ਬੰਦਾ ਹੀ ਬੋਲੀ ਦੇ ਸਕਦਾ ਹੈ, ਐਸੀ ਬੰਦਾ ਹੀ ਉਹਨੂੰ ਠੇਕੇ ਤੇ ਲੈ ਸਕਦਾ, ਜਨਰਲ ਕੈਟਾਗਰੀ ਦਾ ਬੰਦਾ ਨਹੀਂ ਲੈ ਸਕਦਾ। ਹੁਣ ਆਪਾਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਜਿਹਦੇ ਰੌਲੇ ਪੈ ਜਾਂਦੇ ਆ, ਤੁਸੀਂ ਆ ਵਿਸ਼ਵਦੀਪ ਜਿਹੜਾ ਹੈਗਾ ਮਜ਼ਦੂਰ ਆਗੂ ਹੀ ਸੀ ਉਹ ਵੀ ਇੱਕ, ਉਸਨੇ ਉਹਨਾਂ ਦੇ ਪਿੰਡ ਜਿਹੜਾ ਹੈਗਾ ਤੁਸੀਂ ਵੀਡੀਓ ਪ੍ਰੈਸ ਸਾਰਾ ਉਹਦਾ ਆਵਾਜ਼ ਜਿਹੜਾ ਵੇਖਿਆ, ਉਹ ਸਾਹਮਣੇ ਨਜ਼ਰ ਆਉਂਦਾ ਵੀ ਇਹ ਕਿਤੇ ਇੱਕ ਵਿਸ਼ਵਦੀਪ ਦੀ ਗੱਲ ਨਹੀਂ ਮੈਂ ਕਰਦਾ, ਸਮਾਜ ਦੇ ਵਿੱਚ ਅਨੇਕਾਂ ਜਿਹੜੇ ਸਾਡੇ ਮਜ਼ਦੂਰ ਆ, ਜਿਹੜੇ ਸਿਰ ਕੱਢ ਜਿਹੜੇ ਆਪਣੇ ਆਪ ਨੂੰ ਸੰਵਿਧਾਨ ਨੂੰ ਸਮਝਣ ਵਾਲੇ, ਇਸ ਗੱਲ ਨੂੰ ਜਾਣਨ ਵਾਲੇ ਵੀ ਸਾਡੀਆਂ ਵੀ ਜ਼ਮੀਨਾਂ ਉਹਦੇ ਤੇ ਅਸੀਂ ਬੋਲੀ ਲੈ ਕੇ ਵੀ ਰੱਖ ਸਕਦੇ ਹਾਂ। ਪਹਿਲਾਂ ਪਿਛਲੇ ਲੋਕ ਇੰਨੇ ਅਵੇਅਰ ਹੈ ਨਹੀਂ ਸੀ, ਹੁਣ ਹੌਲੀ ਹੌਲੀ ਜਿਵੇਂ ਜਿਵੇਂ ਲੋਕ ਚੱਲਦੇ ਆ, ਪੜ੍ਹਦੇ ਆ, ਉਹਨਾਂ ਨੂੰ ਅਕਲ ਸਾਰੀ ਜਿਹੜੀ ਬੁੱਧੀ ਆਉਂਦੀ ਜਾਂਦੀ ਹੈ ਵੀ ਇਸ ਤਰ੍ਹਾਂ ਕਰਕੇ ਸਾਡਾ ਕੋਟਾ ਵੀ ਹੁੰਦਾ ਹੈ। ਉਸ ਕੋਟੇ ਦੇ ਪ੍ਰਤੀ ਜਦੋਂ ਲੋਕ ਬੋਲਦੇ ਆ, ਜਿਹੜੇ ਸਰਮਾਏਦਾਰ ਲੈ ਲਾ ਜਾਂ ਵੱਡੇ ਚੌਧਰੀ ਲੈ ਲਾ, ਉਹਨਾਂ ਦੇ ਜ਼ਮੀਨਾਂ ਕਾਫੀ ਲੰਮੇ ਸਮੇਂ ਤੋਂ ਨੱਪੀਆਂ ਹੋਈਆਂ, ਭਾਵੇਂ ਉਹ ਸਰਕਾਰੀ ਬੋਲੀ ਆਪਣੇ ਅੰਦਰ ਖਾਤੇ ਦੇ ਹੀ ਦਿੰਦੇ ਆ, ਪਰ ਉਹ ਜਿਹੜੀ ਪੂਰਤੀ ਕਰਦੇ ਆ ਸਮਾਜ ਦੇ ਲੋਕਾਂ ਦੇ ਵਿੱਚ ਸਾਹਮਣੇ ਆ ਕੇ ਨਹੀਂ ਕਰਦੇ, ਭਾਵੇਂ ਦੀ ਉਹ ਜਨਰਲ ਕੈਟਾਗਰੀ ਦੀ ਜ਼ਮੀਨ ਹੋਵੇ, ਭਾਵੇਂ ਦੀ ਐਸੀ ਕੋਟੇ ਦੀ ਜ਼ਮੀਨ ਹੋਵੇ, ਉਹ ਆਪਦੇ ਤਰੀਕੇ ਨਾਲ ਆਪਦੇ ਕੋਈ ਜਿਹੜਾ ਉਹਨਾਂ ਦਾ ਕਰਿੰਦਾ ਕੰਮ ਕਰਦਾ ਉਸੇ ਦੇ ਨਾਲ ਬੋਲੀ ਅੰਦਰ ਖਾਤੇ ਤੜਾ ਕੇ ਉਹ ਆਪ ਹੀ ਵਾਹੀ ਜਾਂਦੇ ਆ। ਇਸ ਕਰਕੇ ਪਿੰਡਾਂ ਦੇ ਵਿੱਚ ਜਿਵੇਂ ਆਪਣੇ ਉਸ ਲੜਕੇ ਨੇ ਰੌਲਾ ਪਾਇਆ ਵਿਸ਼ਵਦੀਪ ਨੇ, ਉਹਦੇ ਤੇ ਪਰਚੇ ਜਿਹੜੇ ਹੋਏ ਆ, ਉਹਦੇ ਤੇ ਅਸਲੇ ਦਾ ਪਰਚਾ ਪਤਾ ਜਿਹੜਾ ਬਤੌਰ ਉਹਦੇ ਕੋਲੇ ਵੀ ਨਹੀਂ ਸੀ, ਉਹਦਾ ਲਾਇਸੈਂਸੀ ਅਸਲਾ ਸੀਗਾ। ਫਿਰ ਉਹਦੀ ਜਿਹੜੀ ਹੈਗੀ ਵੀ ਸਾਡੇ ਦਫ਼ਤਰ ਦੇ ਵਿੱਚ ਬਹਿ ਕੇ ਸਾਡੀ ਜਿਹੜੀ ਹੈਗੀ ਆ ਉਹ ਬੋਲੀ ਦੀ ਜਿਹੜੀ ਹੈਗੀ ਆ ਨੇ ਕਾਨੂੰਨੀ ਜਿਹੜਾ ਹੈਗਾ ਉਹਨੂੰ ਡਿਸਟਰਬ ਕੀਤਾ। ਇਸ ਕਰਕੇ ਉਹਦੇ ਤੇ ਕਈ ਧਾਰਾਂ ਲਾ ਕੇ ਤੇ ਉਹਦੇ ਨਾਲ ਦੇ ਸਾਥੀਆਂ ਦੇ ਉੱਤੇ ਸੱਦਿਆ। ਉਹਨੂੰ ਜਿਹੜੀ ਘਰੇ ਜਿਹੜੀ ਉਹਨਾਂ ਦੇ ਆਪਣੀ ਨਿੱਜੀ ਕੋਈ ਦੁਕਾਨ ਸੀਗੀ ਜਿੱਥੇ ਬੈਠ ਕੇ ਉਹ ਕੰਮ ਕਰਦੇ ਸੀ ਜਾਂ ਨਹੀਂ ਕਰਦੇ ਸਾਨੂੰ ਨਹੀਂ ਪਤਾ, ਵੀ ਉਹਨੂੰ ਦਫ਼ਤਰ ਦਾ ਰੋਲ ਦਿੱਤਾ ਵੀ ਦਫ਼ਤਰ ਦੇ ਵਿੱਚ ਆ ਕੇ ਸਾਡੇ ਗਲ ਪਿਆ। ਤੇ ਅਸਲ ਉਹਨੂੰ ਸੱਦਿਆ ਸੀਗਾ ਵੀ ਵਿਸ਼ਵਦੀਪ ਨੇ ਜਿਹੜਾ ਹੈਗਾ ਉਹਨੂੰ ਕਈ ਵਾਰੀ ਮੌਕਾ ਦਿੱਤਾ ਸੀ ਵੀ ਭਾਈ ਬੋਲੀ ਅੱਜ ਕਰਾ ਦਿੰਦੇ ਆ, ਕੱਲ੍ਹ ਕਰਾ ਦਿੰਦੇ ਆ। 11 ਤਰੀਕ ਨੂੰ ਜਿਹੜੀ ਉਹਨੇ ਬੋਲੀ ਕਰਾਉਣੀ ਸੀ, ਉਹਨੇ ਨੂੰ ਗੁਰਦੁਆਰਾ ਦੇ ਵਿੱਚ ਹੋਕਾ ਦਵਾਤਾ ਸੀ। ਉਹਨੂੰ ਪਤਾ ਲੱਗ ਗਿਆ ਵੀ ਇਹ ਆਵਾਜ਼ ਛਿੜੂ ਗੱਲ ਦਾ। ਉਹਨੂੰ ਕਿਸੇ ਨਿੱਜੀ ਦੁਕਾਨ ਤੇ ਸੱਦ ਕੇ ਉਹਦੇ ਨਾਲ ਕੰਪਰੋਮਾਈਜ਼ ਕਰਨ ਦੀ ਗੱਲ ਕੀਤੀ, ਪਰ ਉਹ ਕਹਿੰਦਾ ਵੀ ਨਹੀਂ, ਸਾਡੇ ਸਮਾਜ ਦੇ ਲੋਕਾਂ ਦੀ ਜਿੰਨਾ ਹਿੱਸਾ ਬਣਦਾ ਉੱਥੇ ਸਾਡੇ ਸਾਹਮਣੇ ਬਹਿ ਕੇ ਜਿਹੜੀ ਹੈਗੀ ਉਹਦੀ ਬੋਲੀ ਸੱਥ ਦੇ ਵਿੱਚ ਹੋਵੇ, ਪਤਾ ਲੱਗੇ ਵੀ ਕਿਹਦੇ ਬੰਦੇ ਦੇ ਨਾਲ ਟੁੱਟਦੀ ਹੈ, ਸਾਡੇ ਲੋਕ ਲੈਣ ਨੂੰ ਤਿਆਰ ਹੈ। ਪਰ ਉਹਨਾਂ ਲੋਕਾਂ ਨੇ ਜਾਂ ਉਹਨੂੰ ਲਾਲਚ ਦੇਣ ਦੀ ਕੋਸ਼ਿਸ਼ ਕੀਤੀ ਹੋਣੀ ਆ, ਉਹ ਨਹੀਂ ਮੰਨਿਆ, ਜਾਂ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੋਣੀ, ਉਹ ਨਹੀਂ ਦਬਿਆ। ਉੱਥੇ ਜਿਹੜੀ ਉਹਨਾਂ ਦੀ ਹਵੜਾ ਦਬੜੀ ਹੋ ਗਈ, ਉਹਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ, ਉਹ ਜਿਵੇਂ ਉਹਦੇ ਦੱਸਣ ਦੇ ਮੁਤਾਬਕ ਉਹਨੂੰ ਧੱਕੇ ਧੁੱਕੇ ਮਾਰੇ, ਕੁੱਟਿਆ, ਪਰ ਉਹ ਹੜਪਲਿਆ ਕਿਵੇਂ ਜਿਹੜਾ ਹੈਗਾ ਉਹਨੂੰ ਕੁੱਟ ਕੱਟ ਕੇ ਤੇ ਉਹਨੂੰ ਜਦੋਂ ਬਾਹਰ ਨਿਕਲਿਆ ਭੱਜ ਕੇ ਬਾਹਰੋਂ ਡਲੇ ਪਏ ਸੀ ਦੋ ਨੇ, ਡਲੇ ਹੱਥ ਦੇ ਵਿੱਚ ਲੈ ਲਏ ਆਪਦੀ ਜਾਨ ਬਚਾਉਣ ਦੀ ਖਾਤਰ। ਜਾਨ ਬਚਾਉਣ ਦੀ ਖਾਤਰ ਜਦੋਂ ਡਲੇ ਹੱਥ 'ਚ ਲਏ ਤੇ ਉਸ ਦਾ ਜਿਹੜਾ ਹੈਗਾ ਉਹਦੇ ਤੇ ਝੂਠਾ ਮੁਕੱਦਮਾ ਪਾ ਕੇ ਉਹਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ।
ਪੰਜਾਬ ਦੇ ਵਿੱਚ ਦੱਸਿਆ ਜਾਂਦਾ, ਬਾਹਰਲੀਆਂ ਸਟੇਟਾਂ ਵਾਲੇ ਵੀ ਦੇਖਦੇ ਆ, ਕਹਿੰਦੇ ਕਿ ਸਿੱਖ ਧਰਮ ਦੇ ਵਿੱਚ ਕਿਸੇ ਕਿਸਮ ਦੀ ਕੋਈ ਜਾਤੀ ਪਾਤ ਨਹੀਂ, ਜਾਤ ਪਾਤ ਨਹੀਂ, ਕੋਈ ਵਿਤਕਰਾ ਨਹੀਂ ਕੀਤਾ ਜਾਂਦਾ। ਫਿਰ ਆਪਾਂ ਇੱਥੇ ਵੇਖਦੇ ਪੰਜਾਬ ਦੇ ਵਿੱਚ ਇਹ ਜਾਤੀ ਵਿਤਕਰੇ ਹੁੰਦੇ ਕਿਉਂ ਆ?
ਦੇਖੋ, ਜਿਵੇਂ ਤੁਸੀਂ ਧਰਮ ਦੀ ਗੱਲ ਕੀਤੀ ਆ, ਧਰਮ ਦੇ ਵਿੱਚ ਤਾਂ ਸਾਡੇ ਦਸਵੇਂ ਪਾਤਸ਼ਾਹ ਜੀ ਨੇ ਲਿਖਿਆ ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਸਾਡੇ ਜਿਹੜੇ ਚਾਰੇ ਵਰਨਾਂ ਦਾ ਵਰਣਨ ਕੀਤਾ ਵੀ ਉਹ ਸਾਰੇ ਮੇਰੇ ਜਿਹੜੇ ਹੈਗੇ ਆ ਉਹ ਗੁਰੂ ਦੀ ਬਾਣੀ ਨੂੰ ਮੰਨ ਕੇ ਉਹ ਸਾਰਿਆਂ ਦਾ ਹਿੱਸਾ, ਸਾਰਿਆਂ ਦਾ ਸਾਂਝਾ ਇਹ ਪੰਜਾਬ, ਸਾਰਿਆਂ ਦੀ ਸਾਂਝੀ ਭਾਰਤ, ਸਾਰਿਆਂ ਦਾ ਸਾਂਝਾ ਗ੍ਰੰਥ ਹੈ, ਸਭ ਸਾਂਝੀ ਬਾਣੀ ਵੀ ਲਿਖੀ ਹੈ। ਪਰ ਕੁਝ ਲੋਕ ਇਹੋ ਜਿਹੇ ਆ ਜਿਹੜੀ ਮਰਿਆਦਾ ਗੁਰੂ ਦੀ ਬਾਣੀ ਦੀ ਉਲੰਘਣਾ ਕਰਦੇ ਆ, ਗੁਰੂ ਦੇ ਬਚਨਾਂ ਦੀ ਉਲੰਘਣਾ ਕਰਕੇ ਉਹਦੀ ਦੁਰਵਰਤੋਂ ਕਰਦੇ ਆ। ਤੁਸੀਂ ਦੇਖਦਾ ਕਈਆਂ ਗੁਰਦੁਆਰਾ ਸਾਹਿਬਾਂ ਦੇ ਵਿੱਚ ਵੀ ਜਿਹੜੇ ਹੈਗੇ ਪਿੰਡਾਂ ਦੇ ਵਿੱਚ ਅਲੌਸਮੈਂਟਾਂ ਕੀਤੀਆਂ ਜਾਂਦੀਆਂ, ਜਿਹੜਾ ਕਿ ਉਹ ਕਾਨੂੰਨੀ ਅਪਰਾਧ ਉਹਨੂੰ ਗਿਣਿਆ ਜਾਂਦਾ, ਉਹ ਧਾਰਮਿਕ ਅਪਰਾਧ ਵੀ ਹੈ। ਇਸ ਤੇ ਵੀ ਕਿਤੇ ਨਾ ਕਿਤੇ ਸ਼੍ਰੋਮਣੀ ਕਮੇਟੀ ਜਿਹੜੀ ਇਹਨਾਂ ਚੀਜ਼ਾਂ ਤੇ ਅਮਲ ਲਿਆ ਕੇ ਉਹਨਾਂ ਨੂੰ ਧਾਰਮਿਕ ਸਜ਼ਾ ਵੀ ਦੇਣੀ ਚਾਹੀਦੀ ਹੈ ਤੇ ਕਾਨੂੰਨੀ ਸਜ਼ਾ ਜਿਹੜੀ ਹੈ ਸਰਕਾਰ ਬਣਦੀ ਸਰਕਾਰ ਉਹਨੂੰ ਦੇਵੇ। ਅਜੇ ਤੱਕ ਨਾ ਤਾਂ ਉਹਨਾਂ ਕਿਸੇ ਲੋਕਾਂ ਨੂੰ ਧਾਰਮਿਕ ਸਜ਼ਾ ਮਿਲੀ ਹੈ, ਨਾ ਹੀ ਉਹਨਾਂ ਨੂੰ ਕਿਤੇ ਕਾਨੂੰਨੀ ਉਹਨਾਂ ਤੇ ਪਰਚਾ ਹੋਇਆ ਵੀ ਤੁਸੀਂ ਅਲੌਸਮੈਂਟ ਕਰਾਈ ਤੇ ਕਰਾਈ ਕਿਉਂ। ਦੇਖਦੇ ਆ ਅਲੌਸਮੈਂਟ ਹੋ ਜਾਂਦੀ ਹੈ ਵੀ ਆਹ ਗਰੀਬਾਂ ਦਾ ਜਿਹੜਾ ਇਹਨੂੰ ਖੇਤ 'ਚ ਨਹੀਂ ਵੜਨ ਦੇਣਾ, ਇਹਨੂੰ ਵੱਟ ਤੇ ਨਹੀਂ ਚੜ੍ਹਨ ਦੇਣਾ, ਇਹਨੂੰ ਜਿਹੜਾ ਹੈਗਾ ਇਹਦਾ ਪਾਣੀ ਬੰਦ ਕਰ ਦਿਓ, ਇਹਦਾ ਦੁੱਧ ਬੰਦ ਕਰ ਦਿਓ। ਇਹ ਡਾਕਟਰ ਸਾਹਿਬ ਹੈ ਕੁਝ ਲੋਕ ਹੀ ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਸਾਡੀ ਕਿਸਾਨਾਂ ਦੀ ਤੇ ਮਜ਼ਦੂਰਾਂ ਦੀ ਬਣੀ ਹੋਈ ਹੈ, ਉਹ ਦੋ ਤਿੰਨ ਬੰਦੇ ਹੀ ਹੁੰਦੇ ਆ ਜਿਹੜੇ ਪਿੰਡ ਦੇ ਵਿੱਚ ਖੱਲਰ ਪਾ ਕੇ ਸਾਰੇ ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਸਾਡੀ ਭਾਈਚਾਰੇ ਨੂੰ ਖਤਮ ਕਰਦੇ ਆ। ਪਰ ਸਾਡੇ ਪਿੰਡਾਂ ਦੇ ਵਿੱਚ ਸਾਡਾ ਲੈਣਾ ਦੇਣਾ, ਸਾਡੇ ਦਿਨ ਦਿਹਾੜ, ਅਸੀਂ ਇੱਕ ਦੂਜੇ ਦੇ ਕੰਮ ਆਉਣੇ ਆ, ਅੜੇ ਥੋੜੇ ਕੰਮ ਆਉਣੇ ਆ, ਵੇਲੇ ਕੋਲੇ ਕੰਮ ਆਉਣੇ ਆ। ਸਾਡਾ ਪਿਆਰ ਬਹੁਤ ਹੈ ਕਿਸਾਨਾਂ ਨਾਲ, ਸਾਡੀ ਕੋਈ ਕਿਸਾਨਾਂ ਨਾਲ ਇੰਨੀ ਨਹੀਂ, ਪਰ ਜਿਹੜੇ ਹੁੱਲੜਬਾਜ਼, ਜਿਹਨੂੰ ਅਸੀਂ ਘੜੰਮ ਚੌਧਰੀ ਕਹਿ ਦਿੰਦੇ ਆ, ਭਾਵੇਂ ਉਹ ਕਿਸਾਨ ਹੋਵੇ, ਭਾਵੇਂ ਕੋਈ ਹੋਵੇ, ਅਸਲੀ ਉਹ ਹਿੰਸਾਵਾਦੀ ਲੋਕ ਹੁੰਦੇ ਆ। ਉਹ ਸਾਡੇ ਸਮਾਜ ਦੀ, ਸਾਡੇ ਪੰਜਾਬ ਦੀ ਜਿਹੜੀ ਹੈਗੀ ਆ ਸ਼ਾਂਤੀ ਨੂੰ ਭੰਗ ਕਰਨ ਵਾਲੇ ਲੋਕ ਹੁੰਦੇ ਆ।
ਘਾਰੂ ਸਾਹਿਬ, ਆਪਾਂ ਦੇਖਦੇ ਆਂ ਕਿ ਜਿਸ ਟਾਈਮ ਵਿਸ਼ਵਦੀਪ ਜੀ ਸੀਗੇ, ਉਹ ਲੋਕਾਂ ਦੀਆਂ ਜਥੇਬੰਦੀਆਂ 'ਚ ਜਾਂਦੇ ਸੀ ਜਾਂ ਧਰਨਿਆਂ ਦੇ ਵਿੱਚ ਜਾਂਦੇ ਸੀ, ਉਹ ਸਮਾਜ ਸੇਵੀ ਆਦਮੀ ਹੈ ਤੇ ਬਹੁਤ ਵਧੀਆ ਸਮਾਜਿਕ ਗੱਲਾਂ ਵੀ ਕਰਦੇ ਤੇ ਹੱਕਾਂ ਵਾਸਤੇ ਲੋਕਾਂ ਨੂੰ ਜਾਗਰੂਕ ਵੀ ਕਰਦੇ ਆ, ਪਰ ਫਿਰ ਉੱਥੇ ਕਿਸੇ ਕਿਸਮ ਦੀ ਕੋਈ ਵੀ ਜਥੇਬੰਦੀ ਨੇ ਆ ਕੇ ਵਿਖਾਵਾ ਨਹੀਂ ਕੀਤਾ ਕਿ ਅਸੀਂ ਵਿਸ਼ਵਦੀਪ ਦੇ ਹੱਕ 'ਚ ਹਾਂ। ਫਿਰ ਤੁਹਾਨੂੰ ਹੀ ਇਹ ਐਸਸੀਬੀਸੀ ਜਿਹੜੀ ਮਹਾਂ ਪੰਚਾਇਤ ਹੈ, ਉਹਨਾਂ ਨੂੰ ਹੀ ਗਹਿਰੀ ਸਾਹਿਬ ਚਲੇ ਗਏ, ਤੁਸੀਂ ਗਏ, ਹੋਰ ਵੀ ਕਈ ਐਸਸੀ ਸੰਸਥਾਵਾਂ ਦੇ ਆਗੂ ਸੀਗੇ, ਉਹ ਉੱਥੇ ਪਹੁੰਚੇ। ਫਿਰ ਦੂਜੀਆਂ ਸੰਸਥਾਵਾਂ ਦੇ ਆਗੂ ਉੱਥੇ ਕਿਉਂ ਨਹੀਂ ਪਹੁੰਚੇ, ਇਹਦੇ ਬਾਰੇ ਦੱਸੋ।
ਦੇਖੋ, ਇਹ ਮੈਂ ਇੱਕ ਗੱਲ ਕਹੂੰਗਾ ਵੀ ਕਿਤੇ ਨਾ ਕਿਤੇ ਜਦੋਂ ਨਿਸ਼ਾਨਦੇਹੀ, ਜਿਵੇਂ ਲੋਕ ਕਹਿੰਦੇ ਵੀ ਕਿਸਾਨ ਤੇ ਮਜ਼ਦੂਰ ਏਕਤਾ ਦਾ ਨਾਅਰਾ ਹੀ ਲੱਗਦਾ ਹੈ ਤੇ ਮਜ਼ਦੂਰਾਂ ਦੀ ਜਿਹੜੀ ਹੈਗੀ ਆ ਉੱਥੇ ਸੁਣਵਾਈ, ਵਾਕਈ ਇਹ ਗੱਲ ਕਿਤੇ ਨਾ ਕਿਤੇ ਉਹਨਾਂ ਨੇ ਜਨਰਲ ਕੈਟਾਗਰੀ ਦੇ ਜਥੇਬੰਦੀਆਂ ਨੇ, ਜਨਰਲ ਜਾਂ ਕਿਸਾਨ ਮੋਰਚੇ ਨੇ ਇਹ ਗੱਲ ਵਾਕਈ ਸਿੱਧ ਕਰਤੀ ਹੈ ਵੀ ਜਿਵੇਂ ਉੱਥੇ ਸਾਰੀਆਂ ਹਰ ਤਰ੍ਹਾਂ ਦੀਆਂ ਜਥੇਬੰਦੀਆਂ ਜਾਂ ਕੋਈ ਕਿਸੇ ਵੀ ਕੈਟਾਗਰੀ ਦੀ ਮਜ਼ਦੂਰ ਜਥੇਬੰਦੀ, ਦਲਿਤ ਜਥੇਬੰਦੀ, ਹਰ ਜਥੇਬੰਦੀ ਉੱਥੇ ਪਹੁੰਚੀ। ਉੱਥੇ ਪੰਜਾਬ ਦੇ ਪ੍ਰਧਾਨ ਸਰਦਾਰ ਕਿਰਨਜੀਤ ਸਿੰਘ ਗਹਿਰੀ ਗਏ, ਅਸੀਂ ਉਹਨਾਂ ਦੇ ਪਰਿਵਾਰ ਨੂੰ ਮਿਲੇ, ਤੱਥਾਂ ਦੇ ਆਧਾਰ ਤੇ ਪੁੱਛਿਆ ਜਿੱਥੋਂ ਕਿੱਥੋਂ ਕਿੱਥੋਂ ਕੀ ਹੋਇਆ, ਪੂਰੇ ਤੱਥ ਲੈ ਕੇ ਲਿਜਾ ਕੇ ਮਾਣਯੋਗ ਐਸਐਸਪੀ ਮੈਡਮ ਦੇ ਸਾਹਮਣੇ ਰੱਖੇ ਤੇ ਉਹਨਾਂ ਨੇ ਜਦੋਂ ਦੱਸਿਆ, ਉਹਨੇ ਮੂੰਹ ਦੇ ਵਿੱਚ ਕਲਮ ਲੈ ਕੇ ਉਹ ਵੀ ਉਸ ਗੱਲ ਤੇ ਬੜੀ ਚਿੰਤਾ ਉਹਨੇ ਵੀ ਪ੍ਰਗਟ ਕੀਤੀ ਵੀ ਇਸ ਤਰ੍ਹਾਂ ਕਰਕੇ ਕਿਸੇ ਮਜ਼ਦੂਰ ਆਗੂ ਨੂੰ ਗਲਤ ਪਰਚੇ ਵਿੱਚ ਫਸਾਇਆ ਗਿਆ ਤਾਂ ਕਿਉਂ ਆ। ਉਹਨੇ ਤੁਰੰਤ ਜਿਹੜੀ ਹੈਗੀ ਉੱਥੇ ਸਿੱਟ ਬਣਾਇਆ, ਸਿੱਟ ਬਣਾ ਕੇ ਉਹਨਾਂ ਨੇ ਜਿਹੜੀ ਹੈਗੀ ਬਣਦੀ ਕਾਰਵਾਈ ਕਰਕੇ ਜਿਹੜਾ ਹੈਗਾ ਉਹ ਉਹਨਾਂ ਤੱਥਾਂ ਤੇ ਜਾ ਕੇ, ਜਿਹੜੇ ਤੱਥ ਸਾਡੇ ਸਰਦਾਰ ਪੰਜਾਬ ਦੇ ਪ੍ਰਧਾਨ ਕਿਰਨਜੀਤ ਸਿੰਘ ਗਹਿਰੀ ਨੇ ਦਿੱਤੇ ਸੀ, ਉਹਨਾਂ ਤੱਥਾਂ ਨੂੰ ਦੇਖਦੇ ਹੋਇਆ ਉਹੀ ਤੱਥਾਂ ਦੇ ਵਿੱਚ ਜਿਹੜੀ ਉਹਦੀ ਇਨਕੁਆਰੀ ਹੋਈ। ਇਨਕੁਆਰੀ ਤੋਂ ਬਾਅਦ ਉਹ ਪਰਚਾ ਖਾਰਜ ਹੋਇਆ। ਉਹ ਬਾਇੱਜ਼ਤ ਬੰਦਾ ਬਗੈਰ ਜ਼ਮਾਨਤ ਤੋਂ ਬੰਦਾ ਬਾਹਰ ਆਇਆ ਉਹ ਨੌਜਵਾਨ। ਤੇ ਇਸ ਕਰਕੇ ਰੋਸ ਹੈ ਸਾਨੂੰ ਉਹਨਾਂ ਜਥੇਬੰਦੀਆਂ ਤੇ। ਉਹਨਾਂ ਨੇ ਜ਼ਿਕਰ ਵੀ ਕੀਤਾ ਸੀਗਾ ਵੀ ਉੱਥੇ ਲੱਖਾ ਸਿਧਾਣਾ ਦੇ ਨਾਲ ਵੀ ਮੈਂ ਖੜਾ, ਮੈਂ ਭਾਨੇ ਸਿੱਧੂ ਦੇ ਨਾਲ ਵੀ ਖੜਾ, ਪਰ ਉਹਨਾਂ ਨੂੰ ਮੈਂ ਫੋਨ ਵੀ ਕੀਤਾ, ਪਰ ਉਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ। ਇਸ ਚੀਜ਼ ਦਾ ਉਹਨੇ ਜ਼ਿਕਰ ਵੀ ਕੀਤਾ। ਪਰ ਮੈਂ ਬੇਨਤੀ ਕਰਦਾ ਸਾਡੀਆਂ ਕਿਸਾਨ ਜਥੇਬੰਦੀਆਂ ਨੂੰ ਤੇ ਜਨਰਲ ਕੈਟਾਗਰੀ ਦੇ ਲੋਕਾਂ ਨੂੰ ਬੇਨਤੀ ਜ਼ਰੂਰ ਕਰਦਾ ਵੀ ਜਿੱਥੋਂ ਕਿਤੇ ਕਿਸਾਨ ਮੋਰਚੇ ਦੀ ਗੱਲ ਹੋਵੇ ਜਾਂ ਕਿਤੇ ਮੰਡੀ ਦੀ ਗੱਲ ਹੋਵੇ, ਉੱਥੇ ਕਿਸਾਨਾਂ ਦੇ ਨਾਲ ਜਿਹੜੇ ਮਜ਼ਦੂਰ ਹੈ, ਜਿਹੜੇ ਕਿਰਤੀ ਆ, ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦੇ ਆ, ਉਹਨਾਂ ਦੀ ਮੂਹਰੇ ਲਾ ਕੇ ਉਹਨਾਂ ਦੀ ਹਰ ਜਿਹੜੀ ਹੈਗੀ ਆ ਉਹਦੀ ਡਾਂਗ ਕੁਛ ਹੋਵੇ, ਉਹ ਉਹਦਾ ਸਾਹਮਣਾ ਕਰਦੇ ਆ, ਪਰ ਉਹ ਕਿਸਾਨਾਂ ਨੂੰ ਅਚਾ ਨਹੀਂ ਕੋਈ ਜਾਣ ਦਿੰਦੇ। ਪਰ ਇੱਥੇ ਕਿਤੇ ਨਾ ਕਿਤੇ ਸਾਨੂੰ ਵੀ ਇਸ ਗੱਲ ਦੀ ਨਾਰਾਜ਼ਗੀ ਹੈ ਵੀ ਨਹੀਂ, ਕਿਸਾਨਾਂ ਨੇ ਐਂ ਕਰਨਾ ਸੀ, ਉਹਨਾਂ ਜਥੇਬੰਦੀਆਂ ਨੇ ਨਹੀਂ ਕਰਨਾ ਸੀ, ਉਹਦੇ ਤੇ ਹਰਾ ਨਾਅਰਾ ਮਾਰਨਾ ਸੀ।
ਇੱਕ ਗੱਲ ਹੋਰ ਵੇਖਣ ਚ ਆਈ ਹੈ ਕਿ ਪੰਜਾਬ ਆ ਜਿਹੜਾ ਅੱਜ ਨਸ਼ੇ ਦੀ ਦਲਦਲ ਦੇ ਵਿੱਚ ਬਿਲਕੁਲ ਖੁੱਭ ਚੁੱਕਾ ਹੈ ਤੇ ਕੁਝ ਜਿਹੜੇ ਬੱਚੇ ਹੈ ਉਹ ਵਿਦੇਸ਼ਾਂ ਦੀ ਤਿਆਰੀ ਕਰੀ ਜਾਂਦੇ ਆ ਤੇ ਪੰਜਾਬ ਦੇ ਵਿੱਚ ਨੌਜਵਾਨੀ ਤਕਰੀਬਨ ਖਤਮ ਹੀ ਹੋ ਰਹੀ ਹੈ। ਕੁਝ ਕੁ ਬਚੇ ਹੋਣੇ ਆ ਜਿਹੜੇ ਕਿ ਪੰਜਾਬ ਦੇ ਵਿੱਚ ਬੱਚੇ ਹੈਗੇ ਆ। ਇਹਨਾਂ ਬਾਰੇ ਤੁਸੀਂ ਕੀ ਕਹੋਗੇ ਕਿ ਪੰਜਾਬ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਹਿੰਦੇ ਰੰਗਲਾ ਪੰਜਾਬ ਬਣ ਜੂ ਜਾਂ ਬਹੁਤ ਵਧੀਆ ਪੰਜਾਬ ਬਣ ਜੂ, ਤੁਹਾਨੂੰ ਕੋਈ ਦਿਖਾਈ ਦਿੰਦਾ ਹੈ ਕਿ ਇਹ ਬਣ ਜੂ?
ਮੈਂ ਡਾਕਟਰ ਸਾਹਿਬ, ਜਦੋਂ ਅਸੀਂ ਜਵਾਨ ਸੀ ਕਿਤੇ ਸਾਡੀ ਜੋ 18 ਕੁ ਸਾਲ ਦੇ ਜਦੋਂ ਵੋਟ ਪਾਉਣ ਲੱਗੇ ਉਦੋਂ ਕਿਤੇ ਵੱਡੇ ਨੇਤੇ ਜਦੋਂ ਆਉਂਦੇ ਸੀ ਨਾ, ਪਿੰਡਾਂ ਦੇ ਵਿੱਚ ਭਾਸ਼ਣ ਕਰਦੇ ਸੀਗੇ, ਉਹ ਕ੍ਰਾਂਤੀਕਾਰੀ ਦੀ ਗੱਲ ਵੀ ਪੰਜਾਬ ਨੂੰ ਅਸੀਂ ਸਿਉਣੇ ਦੀ ਚਿੜੀ ਬਣਾਉਣਾ ਹੈ, ਪੰਜਾਬ ਦੇ ਵਿੱਚ ਖੁਸ਼ਹਾਲੀਆਂ ਲਿਆਉਣੀਆਂ, ਪੰਜਾਬ ਦੇ ਵਿੱਚ ਘਰ ਘਰ ਜਿਹੜੀਆਂ ਹੈਗੀਆਂ ਉਹ ਬਿਜਲੀਆਂ ਲੈ ਕੇ ਆਉਣੀਆਂ, ਮੋਟਰਾਂ ਦੇ ਉੱਤੇ ਗੱਡੀਆਂ ਖੜ੍ਹੀਆਂ ਹੋਣਗੀਆਂ, ਹਰ ਤਰ੍ਹਾਂ ਦੇ ਵਿੱਚ ਖੁਸ਼ਹਾਲੀ ਹੋਊਗੀ ਤੇ ਪੰਜਾਬ ਇੱਕ ਵਧੀਆ ਸੁਨਹਿਰੀ ਇੱਕ ਜਿਵੇਂ ਉਹ ਜਿਹੜਾ ਹੈਗਾ ਮਾਹੌਲ ਬਣੂਗਾ, ਕ੍ਰਾਂਤੀਕਾਰੀ ਆਊਗੀ। ਤੇ ਉਹ ਕ੍ਰਾਂਤੀਕਾਰੀ ਆਈ ਵੀ। ਪਰ ਅੱਜ ਜਿਵੇਂ ਤੁਸੀਂ ਨਸ਼ਿਆਂ ਦਾ ਜ਼ਿਕਰ ਕੀਤਾ, ਸਮੇਂ ਦੀਆਂ ਸਰਕਾਰਾਂ ਨੇ, ਸਮੇਂ ਦੇ ਲੋਕਾਂ ਨੇ, ਇਹ ਵੀ ਹੁੱਲੜਬਾਜ਼ ਲੋਕਾਂ ਨੇ, ਜਿਹੜੇ ਲੋਕ ਨਸ਼ਾ ਵੇਚ ਵੇਚ ਸਾਡੇ ਪੰਜਾਬ ਦੇ ਲੋਕ ਹੀ ਜਿਹੜੇ ਵੱਡੇ ਸੌਦਾਗਰ ਬਣ ਗਏ ਨਸ਼ਿਆਂ ਦੇ, ਉਹਨਾਂ ਨੇ ਸਾਡੀ ਕਿਸਾਨੀ, ਸਾਡੀ ਜਵਾਨੀ ਤੇ ਸਾਡੇ ਨੌਜਵਾਨ ਬੱਚਿਆਂ ਨੂੰ, ਕਿਉਂ ਨੌਜਵਾਨ ਬੱਚਾ ਉਹ ਕਿਸੇ ਵੀ ਕੈਟਾਗਰੀ ਦਾ ਹੋਵੇ, ਮੈਂ ਦੇਖਿਆ ਵੱਡੇ ਵੱਡੇ ਜਿਹੜੇ 100-100 ਕਿੱਲੇ ਦੇ ਮਾਲਕ ਹੈ, 50-50 ਕਿੱਲਿਆਂ ਦੇ ਮਾਲਕ ਹੈ, ਉਹਨਾਂ ਦੇ ਬੱਚੇ ਇਹੋ ਜਿਹੇ ਨਸ਼ਿਆਂ ਦੇ ਉੱਤੇ ਲੱਗੇ ਆ, ਉਹਨਾਂ ਨੇ ਆਪਦਾ ਘਰ ਵੀ ਬਰਬਾਦ ਕਰ ਲਿਆ, ਆਪਦੀ ਜ਼ਮੀਨ ਵੀ ਬਰਬਾਦ ਕਰ ਲਈ। ਤੇ ਅੱਜ ਜਿਹੜਾ ਸਿਆਣਾ ਮਾਂ ਪਿਓ ਆਪਦੇ ਬੱਚਿਆਂ ਨੂੰ ਉਹ ਬਾਹਰਲੇ ਤਰਫ ਨੂੰ ਕਿਉਂ ਭੇਜੀ ਜਾਂਦਾ, ਆਪਦੀਆਂ ਜਾਇਦਾਦਾਂ ਵੇਚ ਕੇ, ਆਪਦੇ ਉਹ ਪੈਸੇ ਚੱਕ ਕੇ, ਕਰਜ਼ੇ ਦੇ ਪੈਸੇ ਚੱਕ ਕੇ, ਵੀ ਸਾਡਾ ਬੱਚਾ ਆਉਣ ਵਾਲੇ ਇਹੋ ਜਿਹੇ ਗੰਦੇ ਭਵਿੱਖ ਚੋਂ ਬਚ ਕੇ ਆਪਦਾ ਚੰਗਾ ਭਵਿੱਖ ਬਣਾ ਲੇ।
ਤੇ ਹੁਣ ਤੁਹਾਨੂੰ ਕਿਵੇਂ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਜਾਤੀ ਵਿਤਕਰਾ ਹੈ ਪੰਜਾਬ ਦੇ ਵਿੱਚ, ਇਹ ਵਧੂਗਾ ਜਾਂ ਘਟੂਗਾ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੈ ਜਿਹੜਾ ਇਹ ਇਕਜੁੱਟ ਹੋ ਜਾਣਗੇ?
ਇਹ ਮੈਂ ਤੁਹਾਨੂੰ ਡਾਕਟਰ ਸਾਹਿਬ ਅੱਗੇ ਵੀ ਗੱਲ ਕਹਿ ਕੇ ਹਟਿਆ, ਜਿਹੜਾ ਜਾਤੀ ਵਿਤਕਰਾ ਨਾ, ਇਹ ਕੁਛ ਲੋਕ ਹੀ, ਕੁਛ ਹੁੱਲੜਬਾਜ਼ ਲੋਕ ਹੀ ਹੈ। ਅਸੀਂ ਪਿੰਡਾਂ ਦੇ ਵਿੱਚ ਰਹਿੰਦੇ ਹਾਂ, ਪਿੰਡਾਂ ਦੇ ਲੋਕਾਂ ਨਾਲ ਵਰਤਦੇ ਹਾਂ। ਮੈਂ ਜਨਸ਼ਕਤੀ ਮਜ਼ਦੂਰ ਸਭਾ ਨੈਸ਼ਨਲ ਜਿਹੜਾ ਹੈਗਾ ਦਲਿਤ ਮਹਾਪੰਚਾਇਤ ਦਾ ਵਾਈਸ ਚੇਅਰਮੈਨ ਆ। ਅਸੀਂ ਪਿੰਡਾਂ ਦੇ ਵਿੱਚ ਕਿਸਾਨਾਂ ਦੇ ਘਰੇ ਵੀ ਜਾਂਦੇ ਹਾਂ, ਦੁਕਾਨਦਾਰਾਂ ਦੇ ਘਰੇ ਵੀ ਜਾਂਦੇ ਹਾਂ। ਸਾਡੀ ਭਾਈਚਾਰਕ ਸਾਂਝ ਬਹੁਤ ਵਧੀਆ ਹੈਗੀ ਆ। ਤੇ ਕੁਝ ਹੁੱਲੜਬਾਜ਼ ਲੋਕ ਆ ਜਿਹੜੇ ਜਾਤੀ ਵਿਤਕਰਾ ਪਾ ਕੇ ਸਾਡੇ ਸਾਰੇ ਪਿੰਡ ਨੂੰ ਲੜਾ ਕੇ ਤੇ ਅਸੀਂ ਗੁਰਦੁਆਰਿਆਂ 'ਚ ਅਨਾਊਂਸਮੈਂਟਾਂ ਕਰਾਉਣੀਆਂ, ਅਸੀਂ ਕਿਤੇ ਥਾਣੇ ਦਰਬਾਰਾਂ ਦੇ ਵਿੱਚ ਹੁੱਲੜਬਾਜ਼ੀ ਕਰਨੀ, ਅਖਬਾਰਾਂ ਦੇ ਵਿੱਚ ਉਹਨਾਂ ਲੋਕਾਂ ਨੇ ਜਿਵੇਂ ਸੋਸ਼ਲ ਮੀਡੀਆ 'ਤੇ ਆਪਦੇ ਕੋਈ ਲਿੰਕ ਨੰਬਰ ਬਣਾਉਣ ਦਾ ਕਾਰਨ, ਇਹ ਲੋਕਾਂ ਤੋਂ, ਇਹਨਾਂ ਲੋਕਾਂ ਨੂੰ ਮੈਂ ਸਰਕਾਰ ਅੱਗੇ ਵੀ ਤੇ ਸਾਡੇ ਕਿਸਾਨਾਂ ਅੱਗੇ ਤੇ ਸਾਡੇ ਮਜ਼ਦੂਰਾਂ ਅੱਗੇ ਵੀ ਬੇਨਤੀ ਕਰਦਾ ਵੀ ਇਹੋ ਜਿਹੇ ਘੜੰਮ ਚੌਧਰੀਆਂ ਤੇ ਹੁੱਲੜਬਾਜ਼ ਲੋਕਾਂ ਤੋਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਅਸੀਂ ਆਪਦੇ ਪੰਜਾਬ ਨੂੰ ਖੁਸ਼ਹਾਲ ਕਰਨ ਵਾਸਤੇ, ਆਪਦੇ ਬੱਚਿਆਂ ਨੂੰ ਬਚਾਉਣ ਵਾਸਤੇ, ਨਸ਼ੇ ਦੀ ਦਲਦਲ ਤੋਂ ਕੱਢਣ ਵਾਸਤੇ, ਅਸੀਂ ਖੇਤੀ ਪ੍ਰਧਾਨ ਹੈ, ਖੇਤੀ ਨੂੰ ਅੱਗੇ ਲਿਆਉਣ ਵਾਸਤੇ ਅਸੀਂ ਇਹਨਾਂ ਕੰਮਾਂ ਤੋਂ ਇਹਨਾਂ ਲੋਕਾਂ ਦੇ ਉੱਤੇ ਨੱਥ ਪਾਈਏ ਤੇ ਸਰਕਾਰ ਨੂੰ ਵੀ ਕਹੀਏ ਵੀ ਲੋਕ ਜਿਹੜੇ ਉਹਨਾਂ ਤੁਰੰਤ ਉਹਨਾਂ ਤੇ ਕਾਰਵਾਈ ਕਰਨ, ਭਾਵੇਂ ਕੋਈ ਵੀ ਕਿਸੇ ਵੀ ਕੈਟਾਗਰੀ ਦਾ ਬੰਦਾ ਹੁੱਲੜਬਾਜ਼ੀ ਕਰਦਾ ਤੇ ਨਾਲ ਦੀ ਨਾਲ ਕਾਰਵਾਈ ਹੋ ਜਾਣੀ ਚਾਹੀਦੀ।
ਘਾਰੂ ਸਾਹਿਬ ਇੱਥੇ ਪਹੁੰਚੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਦੱਸਿਆ ਕਿ ਪੰਜਾਬ ਦੇ ਵਿੱਚ ਜਾਤੀ ਵਿਤਕਰਾ ਕੁਛ ਕੁ ਲੋਕਾਂ ਕਰਕੇ ਹੈ, ਕੁਛ ਕੁ ਘੜੰਮ ਚੌਧਰੀ ਹੈ ਜਾਂ ਕੁਛ ਸ਼ਰਾਰਤੀ ਅਨਸਰ ਹੈ, ਜਿਨ੍ਹਾਂ ਕਰਕੇ ਇਹ ਵਿਤਕਰਾ ਹੋ ਰਿਹਾ ਤੇ ਨਸ਼ਿਆਂ ਦੀ ਦਲਦਲ ਦੇ ਵਿੱਚ ਜਿਹੜੇ ਬੱਚੇ ਜਾ ਰਹੇ ਆ ਜਾਂ ਪੰਜਾਬ ਅੱਜ ਨਸ਼ਿਆਂ ਦਾ ਦਰਿਆ ਬਣ ਚੁੱਕਿਆ, ਉਹਦੇ ਚੋਂ ਨਿਕਲਣ ਵਾਸਤੇ ਸਾਨੂੰ ਇਕਜੁੱਟ ਹੋਣ ਦੀ ਜ਼ਰੂਰਤ ਹੈ ਤੇ ਇਕਜੁੱਟ ਹੋਈਏ ਤੇ ਜਾਤੀ ਪਾਤ ਦਾ ਜਿਹੜਾ ਵਿਤਕਰਾ ਇਹਨੂੰ ਛੱਡੀਏ। ਆ ਫੇਰ ਵੀ ਆਪਾਂ ਮਿਲਾਂਗੇ। ਇਹਨਾਂ ਨਾਲ ਗੱਲਾਂ ਤਾਂ ਬਹੁਤ ਕਰਨੀਆਂ ਸੀ, ਪਰ ਟਾਈਮ ਦੀ ਨਜ਼ਾਕਤ ਨੂੰ ਦੇਖਦੇ ਹੋਏ ਅਸੀਂ ਫੇਰ ਦੁਬਾਰੇ ਮਿਲਾਂਗੇ। ਅਸੀਂ ਇਸ ਚੈਨਲ ਤੇ ਆਉਣ ਤੇ ਘਾਰੂ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।